ਹਾਂਜੀ ਬਾਈ, ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। ਹੋਰ ਬਾਈ ਜੀ, ਸਭ ਦੇ ਘਰ ਪਰਿਵਾਰ ਜਾਨਵਰ ਠੀਕ ਨੇ ਜੀ? ਤੇ ਜਿਵੇਂ ਤੁਹਾਨੂੰ ਪਤਾ ਹੀ ਹੈ ਜੀ, ਆਪਣਾ ਚੈਨਲ ਆ ਜਿਹੜਾ, ਉਹ 'ਤੇ ਆਪਾਂ ਕਬੂਤਰਾਂ ਦੇ ਮੁਤਾਬਕ ਵੀਡੀਓ ਪਾਉਂਦੇ ਹੁੰਦੇ ਆ ਜਿਵੇਂ ਕੋਈ ਵੀ ਬਿਮਾਰੀ ਲਈ। ਤੇ ਅੱਜ ਆਪਣੀ ਜਿਹੜੇ ਜਿਵੇਂ ਕਬੂਤਰਾਂ ਦੇ ਪੈਰਾਂ 'ਤੇ ਫਿਣਸੀ ਆ ਜਾਂਦੇ ਨੇ ਜਾਂ ਨੱਕ 'ਤੇ ਫਿਣਸੀ ਆ ਜਾਂਦੇ ਨੇ ਬਾਈ, ਉਹਦੇ ਲਈ ਦਵਾਈ ਲੈ ਕੇ ਆਇਆ ਤੁਹਾਡੇ ਲਈ। ਤੇ ਸੌ ਪਰਸੈਂਟ ਇਲਾਜ ਆ ਜੀ ਇਹਦਾ ਵਧੀਆ, ਤੇ ਘਰੇ ਵਰਤ ਕੇ ਜ਼ਰੂਰ ਦੇਖਿਓ ਜੀ। ਇਹ ਤੁਸੀਂ ਲੈਣਾ ਜੀ ਪਹਿਲਾਂ ਤਾਂ ਆਹ ਪੋਟਾਸੀਅਮ ਲਾਲ ਦਵਾਈ ਕਹਿ ਦਿੰਦੇ ਇਹਨੂੰ ਬਾਈ ਇਹ, ਠੀਕ ਆ ਜੀ, ਇਹ ਲੈਣੀ ਆ। ਤੇ ਇੱਕ ਲੈਣਾ ਜੀ ਡਿਟੋਲ ਲਿਕੁਇਡ। ਜੇ ਡਿਟੋਲ ਨਹੀਂ ਮਿਲਦਾ ਤਾਂ ਸੈਵਲੋਨ ਲਿਕੁਇਡ ਜਾਂ ਡਿਟੋਲ, ਦੋਨਾਂ ਚੋਂ ਇੱਕ ਕੋਈ ਵੀ ਵਰਤ ਸਕਦੇ ਹੋ। ਇੱਕ ਲੈਣੀ ਹੈ ਜੀ ਤੁਸੀਂ ਰਸੌਂਦ, ਇਹ ਕਰਿਆਨੇ ਵਾਲੀ ਦੁਕਾਨ ਤੋਂ ਆਮ ਮਿਲ ਜਾਂਦੀ ਹੈ ਪੱਤੇ ਵਾਲੀ ਰਸੌਂਦ। ਇਹ ਤੁਸੀਂ ਇੱਕ ਚਮਚਾ ਰਸੌਂਦ ਦਾ ਪਾਉਣਾ, ਇੱਕ ਚਮਚਾ ਲਾਲ ਦਵਾਈ ਦਾ ਤੇ ਇੱਕ ਢੱਕਣ ਬਾਈ ਡਿਟੋਲ ਲਿਕੁਇਡ ਦਾ, ਠੀਕ ਹੈ ਜੀ। ਇਹ ਤਿੰਨੇ ਚੀਜ਼ਾਂ ਰਲਾ ਲੈਣੀਆਂ ਤੁਸੀਂ, ਕੌਲੀ 'ਚ ਪਾ ਲੈਣੀਆਂ ਨੇ। ਜਦੋਂ ਕੌਲੀ 'ਚ ਤੁਸੀਂ ਤਿੰਨੇ ਚੀਜ਼ਾਂ ਰਲਾ ਲਈ ਆ ਤਾਂ ਬਈ ਇਹ ਉਬਾਲਾ ਮਾਰੂ। ਇਹ ਉਬਾਲਾ ਮਾਰ ਕੇ ਜਦੋਂ ਦਵਾਈ ਗਰਮ ਹੋ ਗਈ, ਉਸ ਤੋਂ ਬਾਅਦ ਠੰਡੀ ਹੋ ਗਈ ਨਾ ਜਦੋਂ, ਤੇ ਕਬੂਤਰਾਂ ਦੇ ਆਪਣੇ ਫਿਣਸੀ ਥੋੜ੍ਹੀ ਥੋੜ੍ਹੀ ਪੱਟ ਕੇ ਉਹਦੇ ਉੱਪਰ ਲੇਪ ਕਰਨਾ ਬਾਈ ਜੀ ਇਹ ਦਵਾਈ ਦਾ, ਠੀਕ ਆ। ਤੇ ਨਾਲ ਆਪਾਂ ਮੈਡੀਸਿਨ ਦੇਣੀ ਹੈ ਜੀ, ਐਲਥਰੋਸਿਨ ਪੰਜ ਸੌ ਐਮ ਜੀ ਗੋਲੀ ਆ, ਆਹ ਕੰਪਨੀ ਦੀ ਚਾਹੀਦੀ ਆਪਾਂ ਨੂੰ ਓਲੰਪਿਕ ਦੀ, ਤੇ ਡੋਕਸੀਸਾਈਕਲਿਨ ਆਹ ਗੋਲੀਆਂ ਨੇ ਜੀ, ਇਹਦੀ ਫੋਟੋ ਵੀ ਲਾ ਦਾਂਗੇ ਅਸੀਂ ਉੱਪਰ ਸਕਰੀਨ ਦੇ। ਤੇ ਇਹ ਗੋਲੀ ਆ ਜਿਹੜੀ ਡੋਕਸੀਸਾਈਕਲਿਨ ਆ, ਅੱਧੀ ਗੋਲੀ ਦੇਣੀ ਆ ਬਾਈ ਜੀ ਸਵੇਰੇ ਤੇ ਅੱਧੀ ਸ਼ਾਮ ਨੂੰ। ਤੇ ਜਿਹੜੀ ਆ ਐਲਥਰੋਸਿਨ ਆ ਬਾਈ ਚਿੱਟੇ ਰੰਗ ਦੀ, ਇਹ ਗੋਲੀ ਦੇ ਚਾਰ ਟੋਟੇ ਬਣਾ ਲੈਣੇ ਆ, ਇੱਕ ਟੋਟਾ ਸਵੇਰੇ ਇੱਕ ਸ਼ਾਮ ਨੂੰ, ਠੀਕ ਆ ਜੀ। ਤੇ ਪੰਜ ਦਿਨ ਇਹ ਦੇਣੀ ਆ। ਤੇ ਜਿਹੜਾ ਲੇਪ ਕਰਨਾ ਬਾਈ, ਜਿਵੇਂ ਅੱਜ ਕਰਤਾ, ਦੋ ਦਿਨਾਂ ਬਾਅਦ ਦੁਬਾਰਾ ਫੇਰ ਕਰਨਾ, ਤੇ ਦੋ ਤਿੰਨ ਵਾਰ ਲੇਪ ਕਰਨ ਵਾਲੇ ਬਾਈ ਸਾਰੀਆਂ ਫਿਣਸੀਆਂ ਜਿਹੜੀਆਂ ਆਉਣਗੀਆਂ ਕਬੂਤਰਾਂ ਦੇ ਪੈਰਾਂ ਤੇ, ਅੱਖਾਂ ਤੇ ਜਾਂ ਮੂੰਹ ਤੇ ਨੇ ਬਾਈ, ਉਹ ਜਾਂ ਬਿਲਕੁਲ ਇਹ ਸੁੱਕ ਜਾਣਗੀਆਂ। ਤੇ ਸੌ ਪਰਸੈਂਟ ਇਲਾਜ ਆ ਜੀ ਇਹਦਾ, ਫੁੱਲ ਗਾਰੰਟੀ ਆ, ਆਪਾਂ ਆਪ ਵਰਤਿਆ ਤੇ ਉਸ ਕਰਕੇ ਉਸ ਤੋਂ ਬਾਅਦ ਵੀਡੀਓ ਪਾਈ ਆ, ਠੀਕ ਹੈ ਜੀ, ਘਰੇ ਐਕਸਪੈਰੀਮੈਂਟ ਕਰਕੇ। ਤੇ ਆਪਣੀ ਵੀਡੀਓ ਕਿਵੇਂ ਲੱਗੀ ਤੇ ਕਮੈਂਟ ਕਰਕੇ ਜ਼ਰੂਰ ਦੱਸਿਓ ਬਾਈ ਜੀ। ਤੇ ਨਾਲ ਹੀ ਆਪਣਾ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ ਤੇ ਵੀਡੀਓ ਨੂੰ ਲਾਈਕ ਸ਼ੇਅਰ ਕਰੋ। ਤੇ ਜਿਹੜੀ ਅਗਲੀ ਵੀਡੀਓ ਬਣਾਈਏ ਆਪਾਂ, ਉਹ ਕਿਸ ਬਿਮਾਰੀ ਦੇ ਉੱਪਰ ਬਣਾਈਏ, ਤਾਂ ਸਾਨੂੰ ਸਾਡੇ ਨਾਲ ਸੰਪਰਕ ਕਰਕੇ ਕਾਲ ਕਰਕੇ ਵੀ ਦੱਸ ਸਕਦੇ ਹੋ ਜਾਂ ਕਮੈਂਟ ਕਰਕੇ ਬਾਈ ਦੱਸ ਸਕਦੇ ਹੋ। ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਤਾਂ ਕਿ ਹਰ ਇੱਕ ਵੀਰ ਭਰਾ ਦਾ ਭਲਾ ਹੋ ਸਕੇ, ਠੀਕ ਹੈ ਨਾ। ਹੁਣ ਅੱਜ ਕੱਲ੍ਹ ਵਾਇਰਸ ਬਹੁਤ ਚੱਲ ਰਿਹਾ ਫੈਂਸੀਆ ਦਾ, ਤੇ ਵੱਧ ਤੋਂ ਵੱਧ ਸ਼ੇਅਰ ਕਰਿਓ ਜੀ। ਧੰਨਵਾਦ।